ਕਰੇ ਰੋਲ।
ਹਾਂਜੀ, ਸੰਜੇ ਵਰਮਾ ਦੇ ਮਰਡਰ ਕਾਂਡ 'ਚ ਹੋਰ ਕਿਹੜੀ ਕਾਮਯਾਬੀ ਹਾਸਲ ਹੋਈ ਹੈ ਸਰ?
7 ਤਰੀਕ ਨੂੰ ਜਿਹੜਾ ਸਵੇਰੇ ਕਰੀਬ 10:15 ਵਜੇ ਬੀਅਰਬੈਲ ਚੌਂਕ ਦੇ ਵਿੱਚ ਸੰਜੇ ਵਰਮਾ ਦਾ ਮਿਸਕ੍ਰੀਐਂਟਸ ਨੇ ਜਿਹੜਾ ਮਰਡਰ ਕਰ ਦਿੱਤਾ ਸੀਗਾ। ਉਹਦੇ ਵਿੱਚ ਸਾਨੂੰ 24 ਘੰਟਿਆਂ ਦੇ ਵਿੱਚ ਹੀ ਅਸੀਂ ਜਿਹੜੇ ਦੋਸ਼ੀ ਜਿਹੜੇ ਉਹ ਦੋ ਫੜ ਲਏ ਸੀਗੇ, ਜਸਪ੍ਰੀਤ ਤੇ ਰਾਮ ਰਤਨ। ਉਸ ਤੋਂ ਬਾਅਦ ਇਮੀਡੀਏਟਲੀ ਸਾਡੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਟੀਮਾਂ ਜਿਹੜੀਆਂ ਇਸ ਥਿਊਰੀ ਤੇ ਕੰਮ ਕਰਨ ਲੱਗ ਪਏ, ਆਪਾਂ ਨੂੰ ਫੋਲੋ ਕਰਨ ਲੱਗ ਪਏ। ਕੱਲ ਸਾਨੂੰ ਜੁਆਇੰਟ ਆਪਰੇਸ਼ਨ ਸੀਗਾ ਸਾਡਾ AGTF counter intelligence ਤੇ ਆਪਣਾ ਲੋਕਲ ਪੁਲਿਸ ਦਾ। ਅਸੀਂ ਬੀਕਾਨੇਰ ਦੇ ਵਿੱਚੋਂ ਜਿਹੜੀਆਂ ਕੱਲ ਤਿੰਨ ਹੋਰ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ।
ਜੀ, ਓਕੇ ਓਕੇ, ਚੱਲ ਰਹੀ ਹੈ।
ਇਹਦੇ ਵਿੱਚ ਇੰਦਰਪਾਲ ਬਿਸ਼ਨੋਈ ਹੈ, ਇਹ ਜਿਹੜਾ ਅਗਨੀ ਕਚੋਰ ਅਗਨੀ ਥਾਣਾ ਜਗਰਾਸਰ ਦਾ ਰਹਿਣ ਵਾਲਾ ਬੀਕਾਨੇਰ ਦੇ ਵਿੱਚ। ਦੋ ਬੰਦੇ ਹੋਰ ਹੈ, ਸੰਦੀਪ ਕਿੱਚੜ ਤੇ ਸ਼ਕਤੀ ਕੁਮਾਰ, ਇਹ ਵੀ ਜਿਹੜੇ ਇੱਕੋ ਪਿੰਡ ਦੇ ਨੇ, ਜਿਹੜਾ ਅਗਨੀ ਕਚੋਰ ਅਗਨੀ। ਸੋ ਇਹ ਤਿੰਨ ਬੰਦਿਆਂ ਦੀਆਂ ਜਿਹੜੀਆਂ ਇਸ ਕੇਸ ਵਿੱਚ ਜਿਹੜੀਆਂ ਹੋਰ ਗ੍ਰਿਫਤਾਰੀਆਂ ਹੋਈਆਂ। ਹੁਣ ਟੋਟਲ ਜਿਹੜੀਆਂ ਸਾਡੀਆਂ ਇਸ ਕੇਸ ਵਿੱਚ ਜਿਹੜੀਆਂ ਪੰਜ ਗ੍ਰਿਫਤਾਰੀਆਂ ਹੋ ਚੁੱਕੀਆਂ ਵਾ। ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਉਹ ਬੰਦੇ ਸੀਗੇ ਜਿਹੜੇ ਕਿ ਇਹਨਾਂ ਦੇ ਨਾਲ ਕੁਛ ਨਾ ਕੁਛ ਜਿਹੜਾ ਲਿੰਕ ਆਇਆ ਇਹਨਾਂ ਦਾ। ਸੋ ਜਿਹੜਾ ਅਸੀਂ ਅੱਗੇ ਨੂੰ ਅੱਗੇ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਜਿਹੜਾ ਸਾਡਾ ਉਹ ਬੜੀ ਐਡਵਾਂਸ ਸਟੇਜ ਤੇ ਚੱਲ ਰਹੀ ਹੈ। ਉਹਦੇ ਵਿੱਚ ਜਿੱਦਾਂ ਜਿੱਦਾਂ ਵੀ ਬ੍ਰੇਕ ਥਰੂ ਹੁੰਦਾ ਗਿਆ, ਉਹ ਤੁਹਾਨੂੰ ਅਸੀਂ ਫਿਰ ਦੱਸੀ ਜਾਵਾਂਗੇ।
ਉਹ ਕੀ ਲਿੰਕ ਕੀ ਹੈ ਜੀ?
ਸਰ, ਹੁਣ ਤੱਕ ਜਿਹੜੇ ਦੋ
ਜਿਹੜੇ ਮੇਨ ਸ਼ੂਟਰ ਸੀਗੇ, ਉਹਨਾਂ ਦੇ ਲਿੰਕ ਕੀ ਹੈ ਇਹਨਾਂ ਦੇ ਨਾਲ, ਜਿਹੜੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਜਾਣਕਾਰੀ?
ਵੇਖੋ, ਉਹ ਇਹਨਾਂ ਕੋਲ ਇਹਦੇ ਜਿਹੜਾ ਇੰਦਰਪਾਲ, ਇਹਦੇ ਕੋਲ ਸਟੇ ਕੀਤੇ ਸੀਗੇ। ਸਟੇ ਕਰਨ ਤੋਂ ਬਾਅਦ ਕੁਝ ਇਹਨਾਂ ਨੇ ਜਿਹੜਾ ਕੁਝ ਹੈਂਡਲਾਂ ਤੋਂ ਬਾਹਰੋਂ ਜਿਹੜੇ ਕੁਝ ਪੈਸੇ ਜਿਹੜੇ ਮੰਗਾਏ ਸੀਗੇ, ਉਹ ਅਸੀਂ ਜਿਹੜਾ ਉਹ ਸਾਰਾ ਡਿਟੇਲ ਉਹਦੀ ਲੈ ਰਹੇ ਹਾਂ। ਉਹ ਥੋੜਾ ਆਪਾਂ ਨੂੰ ਲਿੰਕੇਜ ਜਿਹੜਾ ਐਸਟੈਬਲਿਸ਼ ਹੋਈ ਸੀਗੀ। ਸੋ ਇਸ ਬਾਬਤ ਜਿਹੜੀ ਸਾਡੀ ਤਫਤੀਸ਼ ਜਿਹੜੀ ਚੱਲਦੀ ਹੈ, ਬੰਦੇ ਸਾਡੇ ਕੋਲ ਆ, ਹੁਣ ਅਸੀਂ ਇੰਟਰੋਗੇਸ਼ਨ ਕਰਾਂਗੇ, ਕੱਲ੍ਹ ਹੀ ਲੈ ਕੇ ਆਂਦੇ ਸੀਗੇ। ਇਸ ਤੋਂ ਬਾਅਦ ਜੋ ਵੀ ਕੋਈ ਇਹਦਾ ਡਿਸਕਲੋਜ਼ਰ ਹੋਇਆ ਵਧੀਆ, ਉਹ ਫਿਰ ਉਹਨੂੰ ਅਸੀਂ ਤੁਹਾਨੂੰ ਰਿਵੀਲ ਕਰਾਂਗੇ।
ਇਹ ਜਸਪ੍ਰੀਤ ਤੇ ਜਿਹੜੇ ਰਾਮ ਰਤਨ ਜਿਹੜਾ ਹੈਗਾ,
ਸਰ, ਹੁਣ ਤੱਕ ਇਸ ਕੇਸ ਦੇ ਵਿੱਚ ਦੋ ਮਰ ਚੁੱਕੇ ਨੇ, ਤਿੰਨ ਪਕੜੇ ਜਾ ਚੁੱਕੇ ਨੇ। ਸ਼ਕਤੀ ਦਾ ਰੋਲ ਵਿਖਾਇਆ ਹਲੇ ਤੱਕ, ਸ਼ਕਤੀ ਨਾਮਜ਼ਦ ਕੀਤਾ ਗਿਆ ਸੀ, ਉਹ ਪਕੜਿਆ ਗਿਆ ਕਿ ਨਹੀਂ ਪਕੜਿਆ ਗਿਆ ਜੀ?
ਹਾਂ, ਵੇਖੋ, ਜਿਹੜਾ ਸ਼ਕਤੀ ਹੈ ਤੇ ਉਹਨੂੰ ਅਸੀਂ ਫਸਟ ਡੇ ਹੀ ਨਾਮਜ਼ਦ ਕਰਤਾ ਸੀਗਾ। ਹੁਣ ਜਿਹੜਾ ਅਸੀਂ ਦੂਸਰੇ ਜਿਹੜੇ ਸਾਡੇ ਦੂਸਰੇ ਰਹਿੰਦੇ ਆ, ਉਹਨਾਂ ਦੇ ਪਿੱਛੇ ਅਸੀਂ ਜਿਹੜਾ ਫੋਲੋ ਕਰ ਰਹੇ ਹਾਂ ਉਹਨੂੰ ਸਾਰਾ, ਜਿੱਥੇ ਵੀ ਕੋਈ ਸਾਨੂੰ ਇਨਪੁਟ ਮਿਲਦੀ, ਉਹਦੇ ਅਸੀਂ ਫੋਲੋ ਕਰਦੇ ਆ।
ਸਰ, ਇਹ ਸਾਰੇ ਕਿਹੜੇ ਗਿਰੋਹ ਨਾਲ ਕੰਮ ਕਰਦੇ ਸੀ?
ਇਹ ਜਸਪ੍ਰੀਤ ਤੇ ਰਾਮ ਰਤਨ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ, ਇਹ ਜਿਹੜੇ ਤਿੰਨ ਹੈਗੇ, ਇਹਨਾਂ ਦਾ ਲਿੰਕ ਕਿਸ ਤਰ੍ਹਾਂ ਦੇ ਨਾਲ ਹੋਇਆ ਹੈਗਾ? ਮਤਲਬ ਪੈਸੇ ਜਿਹੜੇ ਹੈਗੇ ਵਾਇਆ ਕਿਸ ਤਰ੍ਹਾਂ ਦੇ ਨਾਲ?
ਵੇਖੋ, ਜਿਹੜੇ ਕਿਲਰ ਸੀਗੇ ਨਾ, ਉਹ ਇਹਨਾਂ ਕੋਲ ਸਟੇ ਕੀਤੇ ਆ। ਜਿਹੜੇ ਕਿਲਰ ਨੂੰ ਜਿਹੜਾ ਪੈਸਾ ਜਿਹੜਾ ਉਧਰ ਦਿੱਤਾ ਵਾ, ਉਹ ਹੈਂਡਲਰ ਬਾਹਰ ਨੇ ਫੋਰਨ ਕੰਟਰੀ 'ਚ।
ਮੇਨ ਜਿਹੜੇ ਤਿੰਨ ਜਿਹੜੇ ਹੈਗੇ ਸ਼ੂਟਰ ਜਿਹੜੇ ਹੈ,
ਸਰ, ਇਹ ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਹੈਂ,
ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਤਿੰਨ ਸ਼ੂਟਰ।
ਵੇਖੋ, ਗਰੋਹ ਇਹਨਾਂ ਦਾ ਕੋਈ ਅਜੇ ਤੱਕ ਕਲੀਅਰ ਨਹੀਂ ਹੋਇਆ ਕੋਈ ਨਾ।
ਕਿਲਰ ਦੀ ਪਛਾਣ ਹੋਈ ਹੈ ਜੀ? ਕੀ ਨਾਮ ਹੈ ਕਿਲਰ ਦੀ?
ਵੇਖੋ, ਉਹਨਾਂ ਦੀ ਅਜੇ ਤੱਕ ਸਟਿਲ ਚੱਲ ਰਿਹਾ, ਅਜੇ ਤੱਕ ਉਹ ਅਜੇ ਤੱਕ ਹਾਫ ਬੇਕਡ ਗੱਲ ਆ। ਆਪਾਂ ਦੂਜਾ ਸਰਟਨ ਕਰਕੇ ਫਿਰ ਹੀ ਉਹਦਾ ਆਪਾਂ ਸਾਰਾ ਕਰਾਂਗੇ।
ਸਰ, ਮਰਡਰ ਦਾ ਰੀਜ਼ਨ ਕੀ ਹੈ ਜੀ?
ਸਰ, ਹੁਣ ਇਹ ਮੰਨਿਆ ਜਾ ਸਕਦਾ ਕਿ ਗੈਂਗਸਟਰ ਕਰਕੇ ਹੀ ਹੋਇਆ ਜੋ ਕੁਝ ਹੋਇਆ ਜੀ?
ਵੇਖੋ, ਐ ਤੇ ਸਾਰੇ ਗੈਂਗਸਟਰ ਹੀ ਆਏ।
ਸਰ, ਮਰਡਰ ਦਾ ਰੀਜ਼ਨ ਕੀ ਹੈ? ਮਰਡਰ ਦਾ ਰੀਜ਼ਨ ਬਿਹਾਈਂਡ ਦਾ।
ਵੇਖੋ, ਮਰਡਰ ਦਾ ਰੀਜ਼ਨ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਵੀ ਉਹਦੇ ਵਿੱਚ ਆਪਾਂ ਨੂੰ ਜਿਹੜੇ ਮੇਨ ਬੰਦੇ ਆ ਨਾ ਜੀ, ਉਹ ਜਿਹੜੇ ਸਾਡੇ ਉਹਨਾਂ ਨੂੰ ਵੀ ਫੋਲੋ ਕਰ ਰਹੇ ਆ, ਉਹ ਸਾਡਾ ਆ ਜਾਣਗੇ ਸਾਡੇ ਕੋਲ, ਫਿਰ ਉਹਦਾ ਕਲੀਅਰ ਹੋ ਜਾਊਗਾ ਸਾਰਾ ਮੋਟਿਵ
ਜਿਹੜੇ ਤੁਸੀਂ ਇਹ ਤਿੰਨੇ ਅਰੈਸਟ ਕੀਤੇ ਆ ਜੀ, ਇਹਨਾਂ ਦਾ ਪਾਸਟ ਕੀ ਆ?
ਵੇਖੋ, ਪਾਸ ਤੇ ਉੱਥੇ ਕੰਮ ਕਰਦੇ ਆ ਕੋਈ ਤੇ ਉੱਥੇ ਆਪਣਾ ਪੀਜੀ ਚਲਾਉਂਦਾ ਵਾ ਕੋਈ ਉੱਥੇ ਕੋਈ ਇੱਕ ਦੋ ਕੋਈ ਲੋਕਲ ਵੀ ਕੰਮ ਕਰਦੇ ਆ ਸਾਰੇ, ਇਹੀ ਇਹਨਾਂ ਦਾ ਜੀ।
ਜੀ, ਪਹਿਲਾਂ ਕੋਈ ਕ੍ਰਾਈਮ 'ਚ ਇਨਵੋਲਵ ਹੈਗੇ ਨੇ ਕਿ ਨਹੀਂ ਹੈਗੇ?
ਵੇਖੋ, ਉਹ ਅਸੀਂ ਕਰ ਰਹੇ ਹਾਂ, ਉਹਨਾਂ ਦਾ ਨਾ ਡਿਟੇਲ ਵਗੈਰਾ ਲੈ ਰਹੇ ਹਾਂ, ਕੋਈ ਇਹਨਾਂ ਦੇ FIR ਦਰਜ।
ਸਰ, ਸ਼ਕਤੀ ਤਾਂ ਬਾਈ ਨੇਮ ਦਰਜ ਹੋ ਗਿਆ ਜੀ, ਜਿਹੜੇ ਬਾਕੀ ਦੋ ਜਿਨ੍ਹਾਂ ਨੇ ਸ਼ੂਟਿੰਗ ਫਾਇਰਿੰਗ ਕੀਤੀ ਸੀ, ਉਹਨਾਂ ਦੇ ਨਾਮ ਕੀ ਹੈ?
ਜਿਹੜਾ ਪੈਸਾ ਹੈ।
ਉਹਨਾਂ ਦੇ ਨਾਂ ਆਪਾਂ ਉਹੀ ਨਾ ਦੱਸਿਆ ਵੀ ਉਹ ਤਸਦੀਕ ਚੱਲ ਰਹੀ, ਆਪਾਂ ਕਰ ਰਹੇ ਉਹ ਸਾਰਾ ਹਾਂ, ਉਹ ਕਲੀਅਰ।
ਉਹ ਹਾਲੇ ਕਲੀਅਰ ਨਹੀਂ।
ਇਹ ਸਾਰੇ ਤਿੰਨਾਂ ਨੇ ਠਹਿਰਨ ਵਿੱਚ ਮਦਦ ਕੀਤੀ ਸੀ ਉਹਨਾਂ ਦੀ ਸ਼ੂਟਰਾਂ ਦੀ?
ਹਾਂ, ਇੱਕ ਨੇ ਠਹਿਰਨ ਚ ਨਾਲ ਫਾਈਨਾਂਸ ਜਿਹੜਾ ਉਧਰੋਂ ਪੈਸੇ ਆਏ ਇਹਨਾਂ ਦੇ ਖਾਤਿਆਂ ਚ ਆਏ ਸੀ।
ਸਰ, ਇਹ ਸ਼ਕਤੀ ਆਰਜੂ ਬਿਸ਼ਨੋਈ ਗਰੋਹ ਦੇ ਨਾਲ ਕਿਵੇਂ ਜੁੜਿਆ ਜੀ? ਜਿਹੜਾ ਅਬੋਹਰ ਵਾਲਾ ਸ਼ਕਤੀ ਨਾਮਜ਼ਦ ਕੀਤਾ ਜੀ, ਆਰਜੂ ਬਿਸ਼ਨੋਈ ਗਰੋਹ ਨਾਲ ਕਿਵੇਂ ਜੁੜਿਆ ਜੀ?
ਵੇਖੋ, ਇਹ ਇੱਕ ਸੋਸ਼ਲ ਮੀਡੀਆ ਤੇ ਉਸੇ ਆਈ ਸੀਗੀ ਜਿਹੜੀ ਇੱਕ ਡਿਲੀਟ, ਉਹ ਫਿਰ ਡਿਲੀਟ ਵੀ ਹੋ ਗਈ ਆ। ਉੱਥੋਂ ਅਸੀਂ ਲਾਉਂਦੇ ਸੀਗੇ, ਪਰ ਉਹ ਅਜੇ ਤੱਕ ਤਫਤੀਸ਼ ਚੱਲ ਰਹੀ ਆ ਵੀ ਉਹ ਲਿੰਕੇਜ ਇਹਨਾਂ ਦੀ ਕਿਵੇਂ ਬਣੀ ਉੱਧਰ।
ਸਰ, ਜਗਤ ਪਰਿਵਾਰ ਸੰਤੁਸ਼ਟ ਹੋਇਆ ਹੈ, ਨਹੀਂ ਹੋਇਆ? ਵਰਮਾ ਪਰਿਵਾਰ ਜਿਨ੍ਹਾਂ ਦਾ ਬੇਟਾ ਗਿਆ ਹੈ ਵਪਾਰੀ, ਉਹ ਪਰਿਵਾਰ ਨੇ ਕੋਈ ਸੰਤੁਸ਼ਟੀ ਜਤਾਈ ਹਲੇ ਤੁਹਾਡੇ ਕੋਲ ਕਿ ਨਹੀਂ?